ਤੇ ਬਜਰੰਗੀ ਬਾਈ ਜਾਨ ਦੀ ਮੁੰਨੀ ਆਹ ਵੇਖੋ ਤੁਸੀਂ, ਇੱਥੇ ਮਦਾਰੀ ਕਰਦੀ ਪਈ, ਵੇਖੋ ਤੁਰਨ ਡਈ। ਇਹ ਹੈਗੀ ਜੀ ਬਜਰੰਗੀ ਬਾਈ ਜਾਨ ਦੀ ਮੁੰਨੀ, ਐ ਸੋਹਣੀ ਲੱਗਦੀ ਪਈ ਮੁੰਨੀ। ਤੇ ਸੋਹਣਿਓ, ਜਿਵੇਂ ਤੁਹਾਨੂੰ ਪਤਾ ਹੀ ਵੀ ਆਪਾਂ ਪ੍ਰਯਾਗਰਾਜ ਦੇ ਮੇਲੇ ਘੁੰਮਣ ਡਏ, ਤੇ ਆਹ ਤੁਸੀਂ ਦੇਖੋ ਵੀ ਸ਼ੌਚਾਲਿਆ, ਟਾਇਲਟ ਬਣਾਈ ਗਈ, ਵਧੀਆ ਯਾਰ ਸੁਵਿਧਾ ਕੀਤੀ ਗਈ ਯਾਰ। ਦੇਖੋ ਤੁਸੀਂ ਵੀ ਕਿੰਨੀ ਸਾਫ਼ ਟਾਇਲਟ, ਇਹ ਤੇ ਟੱਟੀ ਕਰਨ ਨੂੰ ਵੀ ਦਿਲ ਕਰੇਗਾ। ਤੇ ਆਹ ਤੁਸੀਂ ਦੇਖੋ ਵੀ ਕਿੰਨੀਆਂ ਇੱਥੇ ਟਾਇਲਟ ਬਣਾਈਆਂ ਗਈਆਂ ਚੰਗੀ। ਵੀ ਉਹ ਗੰਗਾ ਕੱਲੀ, ਤੇ ਜਿਹੜੇ ਜਿੱਥੇ ਹੁਣ ਆਪਾਂ ਜਾਂਦੇ ਪਏ ਉੱਥੇ ਗੰਗਾ, ਜਮਨਾ, ਸਰਸਵਤੀ ਤਿੰਨਾਂ ਦਾ ਸੰਗਮ ਹੁੰਦਾ, ਜਾਣੀ ਕਿ ਉੱਥੇ ਆ ਕੇ ਮਿਲਦੇ ਨੇ। ਤੇ ਜਿਵੇਂ ਯਾਰ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜਿਵੇਂ ਹਰੀ ਕੇ ਪੱਤਣ ਉੱਥੇ ਸਤਲੁਜ ਤੇ ਬਿਆਸ ਆਪਸ ਵਿੱਚ ਆ ਕੇ ਮਿਲਦੇ ਨਾ, ਉਵੇਂ ਇੱਥੇ ਯੂਪੀ ਦੇ ਵਿੱਚ।
ये गंगा किनारे लगाते हैं आस्था के लिए।
ਅੱਛਾ, ਆਸਥਾ ਕੌਣ ਕੈਸੇ ਆਸਥਾ?
आस्था आस्था मानते, त्रिवेणी संगम में एक बार डुबकी लगा लेना, उसके पाप धुल जाते हैं।
हाँ। ਅੱਛਾ, ਇਹ ਮੰਨਤ ਹੈ। ਹਾਂਜੀ ਸੋਹਣਿਓ, ਕੀ ਹਾਲ ਚਾਲ ਹੈ? ਆਪਣੇ ਨਵੇਂ ਤਾਜ਼ੇ ਮਸਤ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਸੋਹਣਿਓ, ਅੱਜ ਆਪਾਂ ਆਏ ਹੈਗੇ ਆ ਪ੍ਰਯਾਗਰਾਜ, ਤੇ ਤੁਹਾਨੂੰ ਪਤਾ ਹੀ ਹੋਣਾ ਕੁੰਭਕਰਨ ਦਾ ਮੇਲਾ ਚੱਲਦਾ ਵਾ। ਮੈਂ ਕਿਹਾ ਚੱਲ ਵੀ ਕੁੰਭਕਰਨ ਦਾ ਮੇਲਾ ਤੁਹਾਨੂੰ ਵਿਖਾਈਏ ਤੇ ਨਾਲੇ ਆਪਾਂ ਵੀ ਥੋੜਾ ਬਹੁਤਾ ਘੁੰਮ ਲਈਏ। ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਿਹਾ ਜੇ। ਅੱਜ ਅੱਜ ਆਪਾਂ ਤੁਹਾਨੂੰ ਕੁੰਭਕਰਨ ਦਾ ਮੇਲਾ ਵਿਖਾਵਾਂਗੇ, ਕਿਵੇਂ ਆਉਣਾ ਜਾਣਾ ਸਭ ਕੁਝ ਤੁਹਾਨੂੰ ਦੱਸਾਂਗੇ। ਆਪਣੇ ਨਾਲ ਆਪਣੇ ਵੱਡੇ ਬਾਈ ਮਿਲੇ ਨੇ। ਤੇ ਵੀਰੇ, ਆਪਣਾ ਨਾਮ ਦੱਸਿਆ ਜੀ?
ਰਾਜਵੀਰ।
ਹਾਂਜੀ, ਰਾਜਵੀਰ।
ਰਾਜਵੀਰ।
ਤੇ ਤੁਹਾਡਾ ਨਾਮ ਕੀ? ਤੇ ਕਿੱਥੋਂ ਆਏ ਤੁਸੀਂ?
सिरसा जिला।
ਹਾਂ, ਹਰਿਆਣੇ ਤੋਂ ਆਏ ਨੇ। ਤੇ ਆਪਣੇ ਭਾਈ ਭਾਈ ਜਿਵੇਂ ਪੰਜਾਬ
जिला, तहसील ऐलनाबाद, गांव पोड़का।
ਹਾਂ, ਤੇ ਆਪਾਂ ਨੂੰ ਟ੍ਰੇਨ ਦੇ ਵਿੱਚ ਹੀ ਮਿਲੇ ਸੀਗੇ ਆਪਣੇ ਸਾਥੀ। ਮੈਂ ਵੀ ਇੱਕ ਇਕੱਲਾ ਹੀ ਆਇਆ ਸੀਗਾ ਤੇ ਆਪਾਂ ਨੂੰ ਆਪਣੇ ਸਾਥੀ ਮਿਲ ਗਏ।
आओ भैया, प्रयागराज एक बार जरूर आके देखो, मजे ही मजे।
ਹਾਂ, ਤੇ ਬਾਕੀ ਆਪਾਂ ਵਲੌਗ ਦੇ ਵਿੱਚ ਇਵੇਂ ਗੱਲਬਾਤ ਕਰ ਰਹੇ, ਨਾਲੇ ਆਪਾਂ ਤੁਹਾਨੂੰ ਘੁਮਾਉਣੇ। ਤੇ ਆਜੋ ਫਿਰ ਬਾਈ। ਮੇਲੇ ਦੀ ਮੇਨ ਐਂਟਰੀ ਇੱਥੋਂ ਦੀ, ਉਹ ਜਿੱਥੇ ਲਿਖਿਆ ਪ੍ਰਯਾਗਰਾਜ ਤੇ mahakumbh ਮੇਲਾ ਦੋ ਹਜ਼ਾਰ ਪੱਚੀ। ਆ ਸਾਹਮਣੇ ਤੁਸੀਂ ਗੇਟ, ਜਿਹੜਾ ਗੇਟ ਵੇਖਦੇ ਪਏ ਜੇ, ਇੱਥੋਂ ਮੇਲੇ ਦੀ ਮੇਨ ਐਂਟਰੀ ਹੁੰਦੀ। ਆਪਾਂ ਹੁਣ ਜਾਂਦੇ ਤੇ ਵੇਖਣੇ ਅੱਗੇ ਜਾ ਕੇ ਕੀ ਪ੍ਰੋਗਰਾਮ, ਕੀ ਮਾਹੌਲ ਚ। ਪਿੱਛੇ ਆ ਗੇਟ ਵੇਖਦੇ ਪਏ ਜੇ, ਇਹ ਹੈਗਾ ਇਸ ਮੇਲੇ ਦਾ ਮੇਨ ਗੇਟ। ਇਧਰੋਂ ਇਧਰੋਂ ਐਂਟਰੀ ਹੁੰਦੀ ਵਾ। ਤੇ ਮੈਨੂੰ ਵੈਸੇ ਪਤਾ ਤਾਂ ਮੈਨੂੰ ਨਹੀਂ ਵੀ ਜਾਣਾ ਕਿੱਥੇ, ਕਿੱਧਰ ਨੂੰ ਜਾਣਾ, ਕਿੱਧਰ ਨੂੰ ਆਉਣਾ। ਬਸ ਜਿਵੇਂ ਅੱਜ ਤੁਸੀਂ ਮੇਰੇ ਪਿੱਛੇ ਸੰਗਤਾਂ ਵੇਖਦੇ ਪਏ ਜੇ ਤੁਰੀਆਂ ਜਾਂਦੀਆਂ, ਤੇ ਉਵੇਂ ਹੀ ਮੈਂ ਤੁਰਿਆ ਜਾਂਦਾ।
ਬੜੀਆ।
ਹਾਂ, ਬੜੀਆ ਬੜੀਆ। ਰਸ਼ ਵੇਖੋ ਕਿੰਨਾ।
ਹਾਂ, ਵੇਚਦਾ ਵੇ ਬਾਈ ਕੱਛੇ। कितने कितने का भाई? को ए, मेरे लिए चाहिए। हाँ, कितने का? हाँ, पचास रुपये का, ਪੰਜਾਹਾਂ ਦਾ ਮਾਂਚੂ। ਆਲੋ मांचू। अच्छा, ठीक है। हम्म, तो ये कितने का? अच्छा, सभी पचास के ही हैं। ਤੇ ਬਥੇਰੀਆਂ ਯਾਰ ਮਾਰਕੀਟਾਂ ਇੱਥੇ ਲੱਗੀਆਂ ਨੇ, ਆਹ ਦੇਖੋ ਤੁਸੀਂ। ਤੇ ਇੱਧਰ ਵੀ ਕੱਛੇ ਨੇ। ਕੀ ਆ ਜਿਹੜੀਆਂ ਸੰਗਤਾਂ ਤੁਰੀਆਂ ਆਉਂਦੀਆਂ ਨੇ ਮੇਰੇ ਵੱਲ ਨੂੰ ਖੁਸ਼-ਖੁਸ਼ ਹੋ ਗਏ। ਤੇ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਇੱਥੇ ਗਰਮੀ ਬਹੁਤ ਹੈ ਯਾਰ, ਘੱਟੋ ਘੱਟ ਬਾਈ ਤੇਈ ਡਿਗਰੀ ਟੈਂਪਰੇਚਰ ਹੋਣਾ ਵਾ ਇੱਥੋਂ ਦਾ। ਆਪਣੇ ਪੰਜਾਬ ਨਾਲ ਉਹਦਾ ਇੱਥੇ ਜਿੰਨੀ ਉਧਰ ਠੰਡ ਪੈਂਦੀ ਵੀ ਓਨੀ ਇੱਧਰ ਮੇਰੇ ਹਿਸਾਬ ਨਾਲ ਗਰਮੀ ਪੈਂਦੀ ਵੀ, ਕਿਉਂਕਿ ਮੈਨੂੰ ਬੜੀ ਲੱਗਦੀ ਪਈ। ਤੇ ਉਹ ਜਿਹੜੀ ਯਾਰ ਯਮੁਨਾ ਨਦੀ ਹੈ ਨਾ, ਆਪਾਂ ਉੱਥੇ ਜਾਣਾ। ਤੇ ਹੌਲੀ ਹੌਲੀ ਇੱਥੋਂ ਤੁਰਦੇ ਜਾਂਦੇ, ਫਿਰ ਹੌਲੀ ਹੌਲੀ ਆਵੇਗਾ। ਪੰਦਰਾਂ ਕਿਲੋਮੀਟਰ ਕਹਿੰਦੇ ਨੇ, ਤੇ ਵੇਖੋ ਵੀ ਕਿੰਨਾ ਆਉਂਦਾ। ਵੀ ਆਪਾਂ ਤਾਂ ਹੌਲੀ ਹੌਲੀ ਰਮਾਨ ਨਾਲ ਤੁਰੇ ਆਉਣੇ, ਤੇ ਇੱਧਰ ਪਿੱਛੇ ਜਿਹੜੇ ਸ਼ਰਧਾਲੂ ਨੇ ਇਹ ਵੀ ਤੁਰੇ ਆਉਂਦੇ ਨੇ। ਤੇ ਤਾਂਹੀਓ ਮੈਂ ਪਹਿਲਾਂ ਮੈਂ ਟੈਂਪਰੇਚਰ ਵੇਖ ਕੇ ਹੀ ਕੱਪੜੇ ਆਪਦੇ ਪੈਕ ਕੀਤੇ ਸੀਗੇ, ਤੇ ਹੈਗੇ ਤਾਂ ਮੇਰੇ ਕੋਲ ਗਰਮੀ ਵਾਲੇ ਹੀ ਨੇ ਕੱਪੜੇ ਤਕਰੀਬਨ, ਬਸ ਇੱਕ ਸਵੈਟ ਸ਼ਰਟ ਗਈ। ਤੇ ਬਾਕੀ ਕੋਕ ਕੂਕ ਇੱਥੋਂ ਪੀਨੇ ਤੇ ਫੇਰ ਗਾਂਹ ਚੱਲਣੇ। ਠੀਕ ਆ, ਨਾਗਬਾ ਸਾਖੀ ਮੰਦਿਰ ਹੈਗਾ ਢਾਈ ਕਿਲੋਮੀਟਰ ਤੇ ਸੰਗਮ ਹੈਗਾ ਡੇਢ ਕਿਲੋਮੀਟਰ, ਤੇ ਆਪਾਂ ਸੰਗਮ ਜਾਣਾ। ਤੇ ਉਹ ਵੀ ਸਾਹਮਣੇ ਇੱਕ ਗੇਟ ਜਿਹੜਾ ਮੇਨ ਪਰਾਂ ਹੋ ਜਾਏਗਾ। ਆਹ ਤੁਸੀਂ ਦੇਖੋ, ਆਪਾਂ ਕੱਚਪ ਆਹ ਲਿਖਿਆ ਕੱਚਪ ਦੀਵਾਰ, ਇਹ ਬੂਹੇ ਥਾਣੀ ਐਂਟਰ ਹੋਣ ਲੱਗੇ। ਤੇ ਇਹ ਤੋਂ ਅੱਗੇ ਕੁਝ ਸੰਗਮ ਹੀ ਹੈ ਡੇਢ ਕਿਲੋਮੀਟਰ, ਜਿਹੜੀ ਯਮੁਨਾ ਨਦੀ ਜਿੱਥੇ ਲੋਕੀ ਇਸ਼ਨਾਨ ਕਰਦੇ ਸੰਗਤ, ਤੇ ਆਪਾਂ ਉਹ ਉੱਥੇ ਜਾਂਦੇ ਪਏ। ਫਿਰ ਆਹ ਵੇਖੋ ਤੁਸੀਂ ਆਈਟਮ, ਆਹ ਵੇਖੋ ਤੁਸੀਂ।
संगम वहाँ तीन नदी है वहाँ पर, यहाँ गंगा है, वहाँ जमुना गंगा सरस्वती है।
अच्छा, वहाँ पर संगम मिलता है।
हाँ, संगम वहाँ।
तो यहाँ कौन सी नदी है?
ये गंगा है ये।
ये अकेले गंगा है।
हाँ, अकेले गंगा है।
ठीक, तो यहाँ पर यहाँ कर लो स्नान कि वहाँ पर संगम ही चलते हैं?
संगम संगम दूर, भीड़ बहुत है, बहुत दिक्कत होगा वहाँ।
अच्छा अच्छा,
तो जब नहाइएगा तो एक लोग को खड़े करा दीजिएगा, तब नहाइएगा।
हाँ।
नहीं, इतनी दूर नाव करना पड़ेगा, नाव भी करना पड़ेगा, नाव करना पड़ेगा आप लोगों को, नाव।
चलो फिर। अच्छा, नाव में, ਠੀਕ।
हाँ, नाव में जाइएगा।
ये कौन सा ब्रिज है?
ये शास्त्री ब्रिज है।
शास्त्र ब्रिज।
हाँ, ये बनारस जाता है।
कहाँ?
बनारस।
अच्छा, बनारस जाता है, ठीक है, ओके जी, thank you. चलें फिर, यहाँ करोगे कि वहाँ?
नहीं, संगम चले।
ਤੇ ਚਲੋ ਫਿਰ ਸੋਹਣਿਓ, ਸੰਗਮ ਹੀ ਚੱਲ ਗਏ ਫਿਰ। ਇੱਥੋਂ ਸੰਗਮ ਹੈਗਾ ਇੱਕ ਕਿਲੋਮੀਟਰ ਤੇ ਉੱਥੇ ਕਹਿੰਦੇ ਵੀ ਭੀੜ ਬਹੁਤ ਹੁੰਦੀ। ਤੇ ਚਲੋ ਫਿਰ ਆਪਾਂ ਜਿਹੜੇ ਆਪਣੇ ਬਾਈ ਨੇ ਇਹਨਾਂ ਨੂੰ ਇਸ਼ਨਾਨ ਤਾਂ ਕਰਵਾਉਣਾ ਹੀ ਹੈ, ਕਿਉਂਕਿ ਉਹਨਾਂ ਦੀ ਸ਼ਰਧਾ ਇਸ਼ਨਾਨ ਕਰਨ ਦੀ। ਤੇ ਚਲੋ ਫਿਰ ਆਪਾਂ ਇਹਨਾਂ ਦੇ ਨਾਲ ਨਾਲ ਇਵੇਂ ਤੁਰੇ ਜਾਂਦੇ। ਆ ਜਾਓ ਫਿਰ ਬਾਈ। ਦੱਸੇ ਵੀ ਉਹ ਗੰਗਾ ਕੱਲੀ ਤੇ ਜਿਹੜੇ ਜਿੱਥੇ ਹੁਣ ਆਪਾਂ ਜਾਂਦੇ ਪਏ ਉੱਥੇ ਗੰਗਾ, ਜਮਨਾ, ਸਰਸਵਤੀ ਤਿੰਨਾਂ ਦਾ ਸੰਗਮ ਹੁੰਦਾ, ਜਾਣੀ ਕਿ ਉੱਥੇ ਆ ਕੇ ਮਿਲਦੇ ਨੇ। ਤੇ ਜਿਵੇਂ ਯਾਰ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜਿਵੇਂ ਹਰੀ ਕੇ ਪੱਤਣ ਉੱਥੇ ਸਤਲੁਜ ਤੇ ਬਿਆਸ ਆਪਸ ਵਿੱਚ ਆ ਕੇ ਮਿਲਦੇ ਨਾ, ਉਵੇਂ ਇੱਥੇ ਯੂਪੀ ਦੇ ਵਿੱਚ ਗੰਗਾ, ਜਮਨਾ, ਸਰਸਵਤੀ ਇੱਕ ਜਗ੍ਹਾ ਤੇ ਤਿੰਨੇ ਨਦੀਆਂ ਇਕੱਠੀਆਂ ਹੁੰਦੀਆਂ ਤੇ ਉੱਥੇ ਇਸ਼ਨਾਨ ਕਰਦੇ ਨੇ। ਤੇ ਹੁਣ ਆਪਾਂ ਉੱਥੇ ਜਾਂਦੇ ਪਏ ਤੇ ਫਿਰ ਆਪਾਂ ਤੁਹਾਨੂੰ ਉੱਥੇ ਦਾ ਜਾ ਕੇ ਮਾਹੌਲ ਚੋਲ ਦਿਖਾਉਣੇ।
अब ये आना चाहिए सबको।
ਹਾਂਜੀ।
यहाँ बहुत जबरदस्त घाट बनाया योगी सरकार ने और सब बहुत यात्री आ रहे हैं देखने के लिए। नाव का भी प्रबंध है।
ਹੂੰ
एक सौ चालीस साल से ये पांच पर्व पर्व आए हैं और बारह सालों से लगेगा। ठीक है, धन्यवाद।
ਤੋ ਇਹ ਜੋ ਤੇ ਆਪਾਂ ਪਹੁੰਚ ਗਏ ਹਾਂ ਸੰਗਮ ਤੇ, ਜਿੱਥੇ ਯਮਨਾ, ਸਰਸਵਤੀ ਤੇ ਗੰਗਾ ਆਪਸ ਵਿੱਚ ਆ ਕੇ ਮਿਲਦੇ ਨੇ। ਤੇ ਹੁਣ ਇੱਥੇ ਆਪਣੇ ਜਿਹੜੇ ਬਾਈ ਜੀ ਨੇ ਇਹ ਇਸ਼ਨਾਨ ਕਰਨਗੇ ਤੇ ਆ ਆਪਣੇ ਦੂਸਰੇ ਬਾਈ ਇਹ ਵੀ ਇਸ਼ਨਾਨ ਕਰਨ ਲੱਗੇ। ਰੈਡੀ ਜੀ ਇਸ਼ਨਾਨ?
हाँ, कर रहे हैं।
ਹਾਂ, ਤੇ ਆ ਤਾਂ
नाव पे भी चढ़ेंगे, वो नाव खड़ी है उधर, आगे जाके आएंगे, ठीक है ना।
ਅੱਛਾ ਅੱਛਾ, ਉੱਥੇ ਆ ਆ ਜਿਹੜੀ
हाँ हाँ, वो नाव पे बैठेंगे।
ਹੂੰ ਹਾਂ, ਕਿਸ਼ਤੀ ਕਿਸ਼ਤੀ ਹਾਂ। ਤੇ ਪਾਰ ਕਿੱਥੇ ਉਧਰ ਜਾਣਾ ਵਾ? ਉਧਰ ਕਹੀਂ ਜਾਣਾ?
हाँ, आगे जाना जाके।
ਅੱਛਾ, ਬੀਚ ਮੇਂ ਸੇ, ਠੀਕ ਹੈ। ਤਾਂ ਠੀਕ ਹੈ, ਫਿਰ ਇਸ਼ਨਾਨ ਕਰਨੇ ਤੇ ਫਿਰ ਆਪਾਂ ਅੱਗੇ ਜਾਂਦੇ। ਤੇ ਸੋਹਣਿਓ ਆ ਤੁਸੀਂ ਆ ਬ੍ਰਿਜ ਵੇਖੋ ਤੁਸੀਂ ਕਿੰਨਾ ਘੈਂਟ ਬਣਾਇਆ ਹਨਾ। ਤੇ ਇਹਦੇ ਵਿੱਚ ਆਹ ਤੁਸੀਂ ਦੇਖੋ ਵੀ ਜਿਹੜੇ ਵੱਡੇ ਵੱਡੇ ਆ ਕੈਨ ਨੇ ਹਨਾ, ਇਹਨਾਂ ਵਿੱਚ ਹਵਾ ਯਾਨੀ ਕਿ ਖਾਲੀ ਨੇ ਤੇ ਇਹਨਾਂ ਦੇ ਥੱਲੇ ਸੱਟੇ ਗਏ ਨੇ ਤੋੜੇ ਰੇਤਾ ਦੇ ਭਰ ਕੇ ਤੇ ਉੱਤੇ ਇਹਨਾਂ ਨੂੰ ਟਿਕਾਇਆ ਗਿਆ ਤੇ ਹਵਾ ਦੇ ਨਾਲ ਹੀ ਜਿਹੜਾ ਪੁਲ ਏ ਇਹ ਹਵਾ 'ਚ ਲਹਿਰਨ ਡਿਆ, ਝੂਲਣ ਡਿਆ। ਤੇ ਆਹ ਤੁਸੀਂ ਦੇਖੋ ਕਿੰਨਾ ਲੰਮਾ ਪੁਲ ਏ। ਆ ਇੱਧਰ ਵੇਖੋ ਤੁਸੀਂ, ਮੈਂ ਆਪਦੇ ਕੱਪੜੇ ਸਾਰੇ ਲਾਹ ਦਿੱਤੇ।
ठीक है,
ਗਰਮੀ ਇੱਥੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਗਰਮੀ ਬਥੇਰੀ ਹੈਗੀ ਇੱਥੇ।
फोन पकड़ते, ठीक है, नाव
ਤੇ ਆਹ ਤੁਸੀਂ ਦੇਖੋ ਵੀ ਤੇ ਮਾਰੋ ਟੁੱਬੀ ਹੁਣ ਕਿੰਨਾ ਕੁ ਠੰਡਾ ਪਾਣੀ ਹੈ।
भैया पानी
ਕਿੰਨਾ ਕੁ ਠੰਡਾ?
ठंडा है बहुत।
ਹਾਂ, ਬਥੇਰਾ ਠੰਡਾ ਨਾ, ਬਰਫ਼ ਬੁਰਫ ਦਾ ਪਾਣੀ ਖੁਰ ਕੇ ਆਉਂਦਾ ਪਿਆ। ਤੇ ਆਹ ਜਿਹੜੀ ਸਾਹਮਣੇ ਤੁਸੀਂ ਬਾਉਂਡਰੀ ਕੀਤੀ ਹੋਈ, ਇਹ ਤੋਂ ਪਾਰ ਨਹੀਂ ਜਾਣਾ ਕਿਉਂਕਿ ਆਹ ਪਾਣੀ ਵੇਖੋ ਕਿੰਨਾ ਤੇਜ਼ ਹੈ ਹਨਾ। ਤੇ ਹਾਂ, ਖਤਰਾ ਹੈ ਅੱਗੇ ਜੀ।
हाँ, आगे जाओगे तो डूब जाओगे भैया। हाँ, ये बाउंड्री कितनी हुई है बस।
ਹੂੰ ਹਾਂ, ਤੇ ਇੱਥੇ ਹੀ ਤੁਸੀਂ ਇਸ਼ਨਾਨ ਕਰ ਸਕਦੇ ਇੰਨੇ ਇੰਨੇ ਏਰੀਏ ਦੇ ਵਿੱਚ। ਤੇ ਆਹ ਹੁਣ ਰਾਜਾ ਬਾਈ ਕਰਨ ਲੱਗਾ ਇਸ਼ਨਾਨ। ਕਿੰਨਾ ਕੁ ਡੂੰਘਾ ਇੱਥੇ? ਥੋੜਾ ਹੀ ਹੋਣਾ।
इतने थोड़ा ही है और तो बहुत दूंगा।
हाँ, ਉਹ ਚੱਕੋ। ये कितने कितने स्नान करने, कितनी बार करना है स्नान ये?
पांच बार।
अच्छा, पांच बार करना है, ठीक। तो दू एकदम गर्मी हट गई, पहले गर्मी लग रही थी। वो देखो, वो जो, जो लोई कांडे सा उठ गया। आ,
आगे मत जाना, आगे कोई जाएगा डूब जाएगा।
हाँ, पानी बहुत तेज चल रहा है। कितने पांच स्नान करने हैं?
ये गंगा किनारे लगाते हैं आस्था के लिए।
अच्छा, आस्था कौन कैसे आस्था?
आस्था आस्था मानते त्रिवेणी संगम में एक बार डुबकी लगा लेना, उसके पाप धुल जाते हैं।
हाँ, अच्छा, ये मन्नत है ये। ठीक, हाँ, तो ये तभी ये लगाते हैं ना, ये अगरबत्ती लगी हुई है, ये देखो, ये ये देखो, ऐसे ही किनारे से बहुत इधर देखो ये। हाँ जी भाई, कैसा फील हो रहा?
बहुत अच्छा फील हो रहा है भाई, ऐसे लगता है यहाँ गंगा जमुना सरस्वती का संगम होता है।
हाँ। हाँ जी।
ये एक सौ चौवालीस साल से ये संगम मिले।
हम्म
यहाँ पर पांच स्नान है, उनके बारे में कुछ तो पता है और पता।
हाँ। ਚਲੋ ਫਿਰ ਚਲੋ ਫਿਰ ਸੋਹਣਿਓ, ਬਾਈ ਨੇ ਇਸ਼ਨਾਨ ਕਰ ਲਿਆ ਤੇ ਹੁਣ ਕਿੱਥੇ ਜਾਣਾ ਆਪਾਂ? ਹੁਣ ਉਧਰ ਜਾਣਾ, ਇਹ ਇਧਰ ਪਿੱਛੇ ਉਹ ਬ੍ਰਿਜ ਤੇ ਜਾਣਾ।
हाँ, उधर
ਹਾਂ ਹਾਂ, ਉਧਰ ਪੁਲ ਤੇ ਜਾਵਾਂਗੇ।
अखाड़े में जाएंगे, दूसरा जो भी अखाड़ा होगा, तेरह अखाड़े अपना इंडिया में, सब अखाड़ा में जाएंगे, वीडियो बना के आपको दिखाते रहेंगे।
ਹਾਂ ਹੂੰ ਹਾਂਜੀ, ਤੇ ਵਲੌਗ ਨਾਲ ਐਵੇਂ ਬਣੇ ਰਿਹਾ ਜੀ। ਤੇ ਸੋਹਣਿਓ, ਜਿਵੇਂ ਤੁਹਾਨੂੰ ਪਤਾ ਹੀ ਵੀ ਆਪਾਂ ਪ੍ਰਯਾਗਰਾਜ ਦੇ ਮੇਲੇ ਘੁੰਮਣ ਡਏ, ਤੇ ਆਹ ਤੁਸੀਂ ਦੇਖੋ ਵੀ ਸ਼ੌਚਾਲਿਆ, ਟਾਇਲਟ ਬਣਾਈ ਗਈ, ਵਧੀਆ ਯਾਰ ਸੁਵਿਧਾ ਕੀਤੀ ਗਈ ਆ। ਵੇਖੋ ਤੁਸੀਂ ਵੀ ਕਿੰਨੀ ਸਾਫ਼ ਟਾਇਲਟ, ਇਹ ਤੇ ਟੱਟੀ ਕਰਨ ਨੂੰ ਵੀ ਦਿਲ ਕਰੇਗਾ। ਤੇ ਆਹ ਤੁਸੀਂ ਦੇਖੋ ਵੀ ਕਿੰਨੀਆਂ ਇੱਥੇ ਟਾਇਲਟ ਬਣਾਈਆਂ ਗਈਆਂ, ਚੰਗੀ ਕੀਤਾ ਹਨਾ ਯੋਗੀ ਆਦਿੱਤਿਆਨਾਥ ਸਰਕਾਰ ਨੇ। ਤੇ ਚੰਗੀ ਸਿਕਿਉਰਿਟੀ ਸਿਸਟਮ ਵੀ ਹੈਗਾ ਵਾ ਇੱਥੇ, ਤੇ ਦੂਜਾ ਟਾਇਲਟ ਸਿਸਟਮ ਵੀ ਹੈਗਾ, ਸ਼ੌਚਾਲਿਆ ਹਨਾ। ਤੇ ਹਾਲੇ ਤੱਕ ਤਾਂ ਮੈਨੂੰ ਇੱਥੇ ਜਿਹੜੀ ਸੁ- ਸੁਵਿਧਾ ਹੋਣੀ ਚਾਹੀਦੀ ਹੈ, ਮੈਨੂੰ ਲੱਗਦਾ ਵੀ ਪ੍ਰੋਪਰ ਤੌਰ ਤੇ ਮਿਲੇਗੀ। ਹਾਲੇ ਤੱਕ ਦਾ ਐਕਸਪੀਰੀਅੰਸ ਤਾਂ ਵਧੀਆ ਵਾ, ਪਰ ਵੇਖੋ ਵੀ ਅੱਗੇ ਜਾ ਕੇ ਕੀ ਹੁੰਦਾ। ਤੇ ਬਜਰੰਗੀ ਬਾਈ ਜਾਨ ਦੀ ਮੁੰਨੀ ਆਹ ਵੇਖੋ ਤੁਸੀਂ, ਇੱਥੇ ਮਦਾਰੀ ਕਰਦੀ ਪਈ, ਵੇਖੋ ਤੁਰਨ ਡਈ। ਇਹ ਹੈਗੀ ਜੀ ਬਜਰੰਗੀ ਬਾਈ ਜਾਨ ਦੀ ਮੁੰਨੀ, ਹੈ ਸੋਹਣੀ ਲੱਗਦੀ ਪਈ ਮੁੰਨੀ।
ਸੋਹਣਿਓ, ਫਿਲਹਾਲ ਆਪਾਂ ਗਏ ਆ ਥੱਕ ਤੇ ਥੱਕ ਹਾਰ ਕੇ ਆਪਾਂ ਪੀਣ ਲੱਗੇ ਆ ਚਾਹ। ਤੇ ਅੱਜ ਦਾ ਵਲੋਗ ਆਪਾਂ ਇੱਥੇ ਹੀ ਕਰ ਰਹੇ ਸਮਾਪਤ। ਹੋਰ ਵਲੋਗ ਆਉਣਗੇ ਕਿਉਂਕਿ ਆਪਾਂ ਦੋ ਤਿੰਨ ਦਿਨ ਇੱਥੇ ਆ ਤੇ ਆਪਾਂ ਤੁਹਾਨੂੰ ਇਹ ਜਿਹੜਾ ਕੁੰਭਕਰਨ ਦਾ ਮੇਲਾ ਹੈ, ਇਹ ਆਪਾਂ ਤੁਹਾਨੂੰ ਸਾਰਾ ਘੁਮਾ ਦੇਣਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਤੇ ਮਿਲਾਂਗੇ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay, bye.